ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ।
ਜੈ ਭਾਰਤ।
ਅੱਜ ਜਿਹੜਾ ਆ ਮੋਹਾਲੀ ਮੋਰਚੇ ਵੱਲੋਂ ਸਮੁੱਚੀ ਟੀਮ ਜਿਹੜੀ ਆ ਅੱਜ ਇੱਥੇ ਪਹੁੰਚੀ ਸੀ, ਕਿਉਂਕਿ ਅੰਮ੍ਰਿਤਮਾਨ ਦੇ ਜਿਹੜੇ ਡੈਡੀ ਤੇ ਤਾਏ ਦੇ ਜਿਹੜਾ ਸਰਟੀਫਿਕੇਟ, ਜਾਅਲੀ ਸਰਟੀਫਿਕੇਟ ਬਣਾਏ ਸੀ, ਉਹਨਾਂ ਦੇ ਜਾਂਚ ਪੜਤਾਲ ਵਾਸਤੇ ਸੱਦਿਆ ਸੀ। ਪਰ ਇੱਥੇ ਆ ਕੇ ਦੇਖਿਆ ਵੀ ਜੋ ਸਵਾਲ ਉਹਨਾਂ ਨੂੰ ਕਮੇਟੀ ਨੂੰ ਪੁੱਛਣੇ ਚਾਹੀਦੇ ਸੀ, ਦੱਸਣੇ ਚਾਹੀਦੇ ਸੀਗੇ, ਉਹ ਸਾਡੇ ਕੋਲ ਹੀ ਪੁੱਛ ਰਹੇ ਸੀਗੇ। ਸੋ ਇੱਥੇ ਕਿਤੇ ਨਾ ਕਿਤੇ ਜਿਹੜਾ ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਹਰਪਾਲ ਚੀਮਾ ਸਾਹਿਬ ਨੇ ਵਾਅਦਾ ਕੀਤਾ ਸੀ ਸਮੁੱਚੇ ਸਮਾਜ ਨਾਲ, ਸੰਤ ਸਮਾਜ ਨਾਲ ਵੀ ਅਸੀਂ ਜਿਹੜਾ ਆ 15 ਦਿਨ ਦੇ ਵਿੱਚ ਵਿੱਚ ਇਹਦਾ ਰਿਜ਼ਲਟ ਜਿਹੜਾ ਆ, ਜਿਹੜੇ ਰਹਿੰਦੇ ਸਰਟੀਫਿਕੇਟ ਆ, ਉਹ ਰੱਦ ਕਰਕੇ ਅਤੇ ਸਾਰਿਆਂ ਨੂੰ ਜਿਹੜਾ ਆ ਉਹਨਾਂ ਦੇ ਉੱਪਰ ਪਰਚਾ ਦਰਜ ਕਰਕੇ ਉਹਨਾਂ ਨੂੰ ਸਜ਼ਾ ਕਰਾ ਕੇ ਦਿਖਾ ਲਾਂਗੇ। ਪਰ ਮੈਨੂੰ ਲੱਗਦਾ ਸਮਾਂ ਬੀਤੀ ਜਿਹੜਾ 28 ਤਰੀਕ ਨੂੰ ਜਿਹੜਾ 15 ਦਿਨ ਇਹਦੇ ਪੂਰੇ ਹੋ ਜਾਣੇ। ਸੋ ਉਸ ਤੋਂ ਬਾਅਦ ਸਮੁੱਚੇ ਮੋਰਚੇ ਵੱਲੋਂ ਵੀ ਅਤੇ ਸਾਰੇ ਸਮੁੱਚੇ ਸਮਾਜ ਵੱਲੋਂ ਵੀ ਸਾਰੇ ਜਿਹੜੀ ਨਿਗਾਹ ਆ ਇਹ ਮੋਰਚੇ ਤੇ ਆ ਵੀ ਇਹਦਾ 15 ਦਿਨਾਂ ਬਾਅਦ ਰਿਜ਼ਲਟ ਕੀ ਆਉਂਦਾ। ਸੋ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ 15 ਤਰੀਕ ਦਿਨ ਬੀਤਣ ਤੋਂ ਬਾਅਦ ਕਿਸੇ ਸਾਡੇ ਅਫਸਰ ਦਾ, ਕਿਸੇ ਕੋਈ ਵੀ ਆਗੂ ਦਾ ਕਿਸੇ ਸੁਣੀ ਨਹੀਂ ਜਾਊਗੀ। ਇੱਕ ਵੱਡਾ ਪ੍ਰਦਰਸ਼ਨ ਜਿਹੜਾ ਆ ਉਹ ਮੋਰਚੇ ਵੱਲੋਂ ਜਿਹੜਾ ਅਨਾਉਂਸ ਕੀਤਾ ਜਾਊਗਾ ਅਤੇ ਅਨਾਉਂਸ ਕਰਨ ਦਾ ਮਾਧਿਅਮ ਵੀ ਇਹ ਰੱਖਿਆ ਜਾਊਗਾ ਵੀ ਜਿਹੜੇ ਸਾਡੇ ਜਿਹੜੇ ਰਹਿਬਰ ਆ ਗੁਰੂ ਰਵਿਦਾਸ ਮਹਾਰਾਜ ਜੀ, ਭਗਵਾਨ ਵਾਲਮੀਕ ਮਹਾਰਾਜ, ਕਬੀਰ ਸਾਹਿਬ, ਉਹਨਾਂ ਦੀਆਂ ਮੂਰਤੀਆਂ ਤੇ ਹੱਥ ਰੱਖ ਕੇ ਸਹੁੰ ਚੁਕਾ ਕੇ ਜਿਹੜਾ ਆ ਵੱਡੇ ਪੱਧਰ ਦੇ ਉੱਪਰ ਜਿਹੜਾ ਪ੍ਰਦਰਸ਼ਨ ਜਿਹੜਾ ਉਹ 15 ਦਿਨਾਂ ਬਾਅਦ ਜਿਹੜਾ ਪੂਰੇ 28 ਤਰੀਕ ਤੋਂ ਬਾਅਦ ਜਿਹੜਾ ਉਹ ਰੱਖਿਆ ਜਾਊਗਾ। ਸੋ ਸਾਰਿਆਂ ਨੂੰ ਅਪੀਲ ਹੈ, ਕਿਉਂਕਿ ਸਮਾਜ ਦੀ ਨਿਗਾਹ ਸਾਰੀ ਮੋਰਚੇ ਦੇ ਉੱਪਰ ਆ। ਕੱਲ੍ਹ ਜੇਕਰ ਰਿਜ਼ਲਟ ਨਹੀਂ ਆਉਂਦਾ ਤੇ ਸਮਾਜ ਨੇ ਆਗੂਆਂ ਸਮਾਜ ਨੂੰ ਪੁੱਛਣਾ ਵੀ ਤੁਸੀਂ ਆਪ ਜਿਹੜਾ ਹੈ ਵਾਅਦਾ, ਜਿਹੜੀ ਪੰਜਾਬ ਬੰਦ ਦੀ ਗੱਲ ਵਾਪਸ ਲਈ ਸੀ, ਉਹਦਾ ਰਿਜ਼ਲਟ ਕੀ ਨਿਕਲਿਆ। ਸੋ ਆਪਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਜੇ ਚੀਮਾ ਸਾਹਿਬ ਨੇ ਜੋ ਵਾਅਦਾ ਕੀਤਾ ਸਮਾਜ ਦੇ ਨਾਲ, ਜੇ ਪੂਰਾ ਨਹੀਂ ਕਰਦੇ ਤਾਂ ਉਸ ਤੋਂ ਬਾਅਦ ਚੀਮਾ ਸਾਹਿਬ ਦਾ ਵੀ ਜਿਹੜਾ ਆ ਵੱਡੇ ਪੱਧਰ ਦੇ ਉੱਪਰ ਜਿਹੜਾ ਪ੍ਰਦਰਸ਼ਨ ਕੀਤਾ ਜਾਊਗਾ। ਸੋ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।